ਹਾਂ ਹਾਂ, ਠੀਕ ਹੈ।
ਨਹੀਂ ਸੀ ਸਾਰੇ ਜਣੇ ਵੱਖਰੇ ਵੱਖਰੇ ਡਿਪਾਰਟਮੈਂਟ ਵਿੱਚ ਇੱਥੇ ਰਹਿੰਦੇ ਆ, ਇਹ ਉੱਥੇ ਲੜੇ ਆਪਸ ਵਿੱਚ।
ਥੱਲੇ ਕਰ ਥੋੜਾ ਮਾਈਕ। ਥੋੜਾ ਥੱਲੇ ਕਰ। ਜੀ। ਤੇ ਸਰ, ਕਿਹੜੇ ਥਾਣੇ ਦੇ ਤੁਸੀਂ?
ਕਿਤੇ ਨਹੀਂ, ਸੈਂਟਰਲ ਜੇਲ੍ਹ ਲੁਧਿਆਣਾ।
ਸੈਂਟਰਲ ਜੇਲ੍ਹ ਤੋਂ ਆਏ ਹੋ। ਮਤਲਬ ਕਿਸ ਕੇਸ ਦੇ ਵਿੱਚ ਸੀਗੇ ਅੰਦਰ?
ਕੇਸ NDPS ਤੋਂ ਹੀ ਹੈ।
ਅੱਛਾ, ਇਹਨਾਂ ਦਾ ਨਾਮ ਕੀ ਹੈਗਾ ਜੀ?
ਜਗਵੀਰ ਸਿੰਘ ਜੀ ਸੀ।
ਕੀ ਹੋਇਆ ਸੀਗਾ?
ਮਾੜੀ ਮੋਟੀ ਉੱਧਰ ਹੀ ਹੋ ਗਈ ਸੀ ਨਾਲ ਹੀ ਬਸ ਆਪਸੀ।
ਜੇਲ੍ਹ ਦੇ ਅੰਦਰ ਹੀ ਲੜਾਈ ਕਰਨੀ ਸ਼ੁਰੂ ਕਰਤੀ?
ਨਹੀਂ ਨਹੀਂ, ਆਪਸੀ ਹੋ ਗਈ ਸੀ ਮਾੜੀ।
ਆਪਸ ਵਿੱਚ।
ਆਪਸੀ ਹੋ ਗਈ। ਤੁਸੀਂ ਆਪਸੀ ਵਿੱਚ ਲੜੇ ਹੋ?
ਨਹੀਂ, ਮੇਰਾ ਨਾਮ ਮਨੀਸ਼ ਸਿੰਘ ਹੈ, ਮੇਰੇ ਤਾਂ ਡਿੱਗ ਕੇ ਸੱਟ ਲੱਗੀ ਆ।
ਨਹੀਂ ਯਾਰ, ਮਾਈਕ ਥੋੜਾ। ਅੱਛਾ ਅੱਛਾ,
ਹਾਂ ਜੀ, ਆਪਾਂ ਲੜੇ ਨਹੀਂ।
ਲੜੇ ਨਹੀਂ ਹੈਗੇ ਤੁਸੀਂ ਬਾਈ?
ਚੱਲ ਚੱਲਦੀ।
ਆਪਣਾ ਤਾਂ ਮੜੀ ਹੀ ਆ।
ਇਹ ਸਾਹਿਲ ਕੁਮਾਰ ਆ, ਸਾਨੂੰ ਨਰਿੰਦਰਪਾਲ।
ਅੱਛਾ,
ਮਾੜੀ ਗੱਲ ਪਿੱਛੇ, ਰੋਟੀ ਪਿੱਛੇ ਲੜਾਈ ਹੋ ਗਈ।
ਤੁਸੀਂ ਤਿੰਨਾਂ ਦੀ?
ਨਹੀਂ ਨਹੀਂ।
ਨਹੀਂ, ਦੋਵਾਂ ਦੀ ਮੈਂ ਲੱਗ ਗਿਆ ਵੀਰੇ।
ਸਾਡੀ ਅਲੱਗ ਅਲੱਗ, ਇਹ ਅਲੱਗ ਲੜੇ ਨੇ, ਮੈਂ ਅਲੱਗ ਲੜਿਆ ਵਾਂ।
ਅੱਛਾ ਸਰ, ਇਹ ਇੱਕੋ ਬੈਰਕ ਦੇ ਵਿੱਚ ਬੰਦ ਸੀਗੇ ਵੱਖਰੇ ਵੱਖਰੇ?
ਹਾਂ, ਵੱਖਰੇ ਵੱਖਰੇ।
ਵੱਖਰੇ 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 ਵਰਕਰ ਬੰਦੇ।
ਹਾਂ ਜੀ, ਵੱਖਰੇ ਵੱਖਰੇ।
ਅੱਛਾ, ਤੇ ਹੁਣ ਕੀ ਕੁਝ ਕਰਾਉਣ ਵਾਸਤੇ ਲੈ ਕੇ ਆਏ ਸੀ?
ਕੁਛ ਇਹਦੇ ਮੈਡੀਕਲ ਆ, ਪੱਟੀਆਂ ਵਗੈਰਾ ਕਰਾਉਣੀਆਂ ਸੀ ਇਹਨਾਂ ਤੇ ਮੈਡੀਸਨ ਲੈ ਕੇ।
ਅੱਛਾ, ਹੁਣ ਫਿਰ ਦੁਬਾਰਾ ਲੈ ਕੇ ਚੱਲੇ। ਹੁਣ ਕੋਈ ਕਾਰਵਾਈ ਕੀਤੀ ਜਾਊਗੀ ਜਿਹੜੇ ਜੇਲ੍ਹ ਦੇ ਵਿੱਚ ਵੀ ਇਦਾਂ ਲੜਦੇ ਨੇ ਦੁਬਾਰਾ ਉਹਨਾਂ ਦੇ ਉੱਤੇ ਕੋਈ?
ਨਹੀਂ, ਕੋਈ ਕਾਰਵਾਈ ਨਹੀਂ ਇਹ ਕਹਿੰਦੇ ਕਰਾਉਣੀ ਅਸੀਂ।
ਅੱਛਾ, ਆਪਸ 'ਚ ਹੀ ਹੋ ਗਿਆ।
ਇਹਦਾ ਰਾਜੀਨਾਮਾ ਹੋ ਗਿਆ ਜੀ। ਹਾਂ ਹਾਂ,
ਪਹਿਲਾਂ ਵੀ ਇਹਨਾਂ ਦੇ ਪਰਚੇ ਦਰਜ ਨੇ, ਫਿਰ ਜੇਲ੍ਹ ਦੇ ਅੰਦਰ ਇਹ ਲੜ ਗਏ, ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਠੀਕ ਆਪਸ 'ਚ ਫੈਸਲਾ ਕਰ ਲਿਆ।
ਫੇਰ ਪਰਚਾ ਦਰਜ ਹੋ ਜਾਣਗੇ, ਪਰ ਹੁਣ ਕਹਿੰਦੇ ਨਹੀਂ ਕਰਾਉਣਾ ਅਸੀਂ ਪਰਚਾ। ਫੈਸਲਾ।